ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਇਹਨੂੰ ਸੁਨਾਮ ਪੈ ਜਾਂਦੀ ਆ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਜਰਸੀਆਂ ਹੀਫਰਾਂ ਦਿਖਾਊਂਗਾ, ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਪਸੰਦ ਆ ਜਾਣਗੀਆਂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਦੋਸਤੋ, ਇੱਕ ਨੰਬਰ ਜਰਸੀ ਹੀਫਰ, ਉਮਰ ਦੋਸਤੋ 6 ਮਹੀਨੇ, 40 ਇੱਕ 37 ਸੀਮਨ ਦੀ ਵੱਛੀ ਆ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ ਆ। ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ। 2 ਨੰਬਰ ਵਾਲੀ ਦੋਸਤੋ ਵੱਛੀ, ਉਹ ਵੀ 6 ਮਹੀਨੇ ਦੀ ਆ। ਉਹ ਦੋਸਤੋ ਪ੍ਰੀਤ ਬੁੱਲ ਦੀ ਵੱਛੀ ਆ। ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੱਛੀ ਦੋਸਤੋ, ਉਹਦੀ ਫੇਸ ਕੁਆਲਿਟੀ ਬਹੁਤ ਸੋਹਣੀ ਆ। ਛੋਟਾ ਛੋਟਾ ਕੰਨ ਆ ਦੋਸਤੋ, ਬੋਦੀ ਵਾਲੀ ਜਰਸੀ ਆ। ਬਾਕੀ ਦੋਸਤੋ ਵੱਛੀਆਂ ਬਾਈ ਦੀਆਂ ਦੋਨੇ ਹੀ ਬਹੁਤ ਸੋਹਣੀਆਂ। ਇੱਕ ਨੰਬਰ ਵਾਲੀ ਦੋਸਤੋ ਸੋਹਣੀ ਆ ਵੱਛੀ, ਫੇਸ ਕੁਆਲਿਟੀ ਵੇਖ ਸਕਦੇ ਆ। ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਜੇ ਕੋਈ ਵੀਰ ਭਰਾ ਖਰੀਦ ਕੇ ਸੇਵਾ ਸੰਭਾਲ ਗੌਰ ਕੇ ਚੰਗੀ ਕਰ ਲੈਂਦਾ, ਵੱਛੀਆਂ ਚੰਗੀਆਂ ਤਿਆਰ ਹੋ ਜਾਣਗੀਆਂ। ਬਾਕੀ ਦੋਸਤੋ 2 ਨੰਬਰ ਵਾਲੀ ਵੱਛੀ ਤਾਂ ਪੂਰੀ ਕਾਇਮ ਆ, ਪ੍ਰੀਤ ਬੁੱਲ ਦੀ ਵੱਛੀ ਆ। ਬਾਕੀ ਕੁਆਲਿਟੀ ਵੇਖ ਸਕਦੇ ਆ, ਫੇਸ ਕੁਆਲਿਟੀ ਬਹੁਤ ਸੋਹਣੀ, ਛੋਟਾ ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਦੋਸਤੋ ਬਾਈ ਕਹਿੰਦਾ ਜੋੜਾ ਇਕੱਠਾ ਹੀ ਦੇਣਾ। ਜੋੜੇ ਦਾ ਮੁੱਲ ਬਾਈ ਕਹਿੰਦਾ 33,000 ਰੁਪਈਆ, ਕੱਲੀ ਕੱਲੀ ਵੱਛੀ ਨਹੀਂ ਦੇਣੀ। 33,000 ਰੁਪਈਆ ਬਾਈ ਕਹਿੰਦਾ ਜੋੜੇ ਦਾ ਮੁੱਲ, ਜੋ 33,000 ਚੋਂ ਮਾਣ ਤਾਣ ਹੋ ਜੂ। ਨੰਬਰ ਬਾਈ ਦਾ ਦੋਸਤੋ ਸਕਰੀਨ ਦੇ ਉੱਪਰ ਚੱਲ ਰਿਹਾ, ਕਦੀ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।